ਸਾਧ ਸੰਗਤ ਜੀ, ਫੇਰ ਆਪ ਸਾਰੀ ਸੰਗਤ ਦੇ ਚਰਨਾਂ 'ਚ, ਸਤਿਗੁਰੂ ਜੀ ਦੇ ਚਰਨਾਂ 'ਚ ਬੜੇ ਪਿਆਰ ਨਾਲ ਫਤਿਹ ਅਰਜ ਹੈ, ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਾਂ ਸਤਿਗੁਰਾਂ ਦੀ ਹਜ਼ੂਰੀ 'ਚ ਸਜੇ ਹਾਂ, ਬਾਬਾ ਕਾਲਾ ਮਾਹਰ ਜੀ ਦੇ ਸਥਾਨਾਂ ਤੇ ਸਜੇ ਹਾਂ। ਤੇ ਜਿੱਦਾਂ ਬਚਨ ਭਾਈ ਜੋਗਰਾਜ ਸਿੰਘ ਜੀ ਨੇ ਕੀਤੇ ਆ, ਮੈਨੂੰ ਲੱਗਦਾ ਨਹੀਂ ਵੀ ਕੋਈ ਗੱਲ ਕਸਰ ਰਹਿ ਗਈ ਆ। ਸੱਚੀ ਗੱਲ ਤੇ ਮੈਨੂੰ ਇਦਾਂ ਹੀ ਜਾਪਣ ਡਈ ਆ। ਮੈਂ ਇਹ ਵੇਖਣ ਡਿਆ ਬਈ ਜੋ ਅਸੀਂ ਟੀਵੀ 'ਚ ਵੇਖਿਆ ਤੇ ਜੋ ਹੁਣ ਪ੍ਰਤੱਖ ਵੇਖਿਆ, ਦੋ ਪੱਖ ਵੇਖ ਕੇ ਫਰਕ ਦਿਖਦਾ ਨਾ। ਜਿਹੜਾ ਬੰਦਾ ਇੱਕ ਇੱਕ ਪੱਖ ਦਾ ਹੀ ਫੈਸਲਾ ਕਰੇ, ਉਹ ਕਦੀ ਖਰਾ ਨਿਆਂ ਨਹੀਂ ਨਾ ਕਰ ਸਕੇਗਾ। ਤੇ ਫੈਸਲਾ ਸੰਗਤ ਹੀ ਕਰਦੀ ਆ। ਦੁਨੀਆ ਦੀ ਸਾਰੀ ਮੱਤ ਸੰਗਤ ਦੇ ਚਰਨਾਂ 'ਚ ਆ। ਤੇ ਬਾਬਾ ਜੀ ਦਾ ਬਚਨ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ। ਮੇਰੇ ਮਨ 'ਚ ਇੰਨਾ ਚਾਅ ਚੜਿਆ ਵੀ ਇਹ ਹੁਣ ਪੂਰੇ ਹੋ ਗਏ ਆ, ਕਿਉਂਕਿ ਜਿੱਦਾਂ ਦਾ ਗੁਰੂ ਦਾ ਸਿੱਖ ਆ ਨਾ, ਉਦਾਂ ਦੇ ਹੋਣਾ। ਪਹਿਲਾਂ ਵੀ ਸੀ ਤੇ ਹੁੰਦੇ ਵੀ ਕਿਉਂ ਨਾ। ਬਾਬਾ ਈਸ਼ਰ ਸਿੰਘ ਸਾਹਿਬ ਜੀ ਰਾੜੇ ਵਾਲੇ ਮਹਾਂਪੁਰਖ ਕੋਈ ਨਿੱਕੀ ਮੋਟੀ ਗੱਲ ਆ? ਖਾਲਸਾ ਜੀ ਸਤਪੁਰਖ ਯੁੱਗ ਪੁਰਸ਼ ਹੋਏ ਆ। ਬੜਾ ਬੰਦਗੀ ਦਾ ਤਗੜਾ ਪਹਿਰਾ ਉਹਨਾਂ ਨੇ, ਉਹਨਾਂ ਦੀ ਦਾਤ ਆ, ਫਿਰ ਗੱਲ ਤੇ ਵੱਡੀ ਆ ਨਾ। ਤੇ ਜੋ ਮੇਰੇ ਕੋਲ ਆ ਮੈਂ ਤੇ ਹੁਣ ਉਹੀ ਦੇ ਸਕਦਾ। ਫਿਰ ਇਹ ਮਾਲਾ ਮੈਂ ਵਾਹਵਾ ਜਪੀ ਆ, ਮੈਨੂੰ ਚਾਅ ਚੜਿਆ ਵੀ ਇਹਨਾਂ ਨੂੰ ਆਪਾਂ ਭੇਟ ਕਰ ਦਈਏ। ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਪ੍ਰਵਾਨ ਕਰ ਲਓ। ਬਾਕੀ ਸਤਿਗੁਰੂ ਨੇ ਸਾਰਾ ਕੁਝ ਤੇ ਦੇ ਹੀ ਦਿੱਤਾ, ਜਦੋਂ ਅੰਮ੍ਰਿਤ ਹੀ ਦੇ ਦਿੱਤਾ, ਹੁਣ ਮਗਰ ਕੀ ਰਹਿ ਗਿਆ? ਸਤਿਗੁਰੂ ਨੇ ਜੇ ਕਰ ਜਾਵੇ ਸ਼ਹੀਦਾਂ ਨੂੰ ਭਾਵੇ, ਸਤਿਗੁਰੂ ਨੇ ਅੰਮ੍ਰਿਤ ਦੇ ਦਿੱਤਾ। ਇਹ ਅੰਮ੍ਰਿਤ ਦੀ ਸਾਰ ਸਾਨੂੰ ਆਈ ਨਹੀਂ ਹੈਗੀ ਅਸਲ 'ਚ। ਮੈਂ ਇਹ ਗੱਲ ਤੁਹਾਨੂੰ ਪ੍ਰੇਮ ਨਾਲ ਹੀ ਕਹਿਣ ਡਿਆ, ਕਿਉਂਕਿ ਮੇਰਾ ਕਿਹੜਾ ਕਿਸੇ ਨਾਲ ਵੈਰ ਆ। ਤੁਸੀਂ ਮੈਨੂੰ ਨਾਂ ਕਰਕੇ ਜਾਣਦੇ ਹੋ, ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਲਾਈ ਆ। ਉਦਾਂ ਕੋਈ ਨਹੀਂ ਕਿਸੇ ਨੂੰ ਵੀ ਜਾਣਦਾ, ਕੋਈ ਨਹੀਂ ਕਿਸੇ ਨੂੰ ਜਾਣਦਾ। ਖਾਲਸਾ ਜੀ, ਅਸਲ 'ਚ ਨਾ ਮਿਲਿਆ ਮਿਲਿਆ ਨਾ ਮਿਲਿਆ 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 ਜੇ ਹੋਏ, ਅੰਤਰਾਤਮਾ ਜੋ ਮਿਲਿਆ ਮਿਲਿਆ ਕਹੀਆ ਸੋਏ। ਅਸਲ ਮੇਲਾ ਤੇ ਉਹ ਹੁੰਦਾ। ਤੇ ਫਿਰ ਮੈਨੂੰ ਬਹੁਤ ਹੀ ਖੁਸ਼ੀ ਹੋਣ ਡਈ ਹੈ ਤੁਹਾਡੇ ਦਰਸ਼ਨ ਕਰਕੇ, ਮਹਾਂਪੁਰਖਾਂ ਦਾ ਦਰਸ਼ਨ ਕਰਕੇ। ਸਬੂਤ ਵਾ ਇਸ ਗੱਲ ਦਾ ਵੀ ਜਦੋਂ ਗੁਰੂ ਤਰੁੱਠਦਾ ਨਾ, ਖਾਲਸਾ ਜੀ ਸੁਣਿਆ ਹੀ ਭਈ ਪੱਥਰ ਵੀ ਮੋਮ ਬਣ ਗਏ। ਸੁਣਿਆ ਆਪਾਂ ਵੀ ਪਿੱਪਲ ਉੱਥੇ ਦਾ ਉੱਥੇ ਹੀ ਰੁਕਿਆ ਜਿੱਥੇ ਮਹਾਰਾਜ ਨੇ ਰੋਕਿਆ ਵਾ। ਸੁਣਿਆ ਹੀ ਵੀ ਗੁਰੂ ਨਾਨਕ ਸਾਹਿਬ ਜੀ ਦੇ ਇੱਕ ਸ਼ਬਦ ਸੁਣਦੇ ਸੀ, ਸੱਜਣ ਸਾਧੂ ਬਣ ਗਏ, ਭੂਮੀਏ ਸਾਧੂ ਬਣ ਗਏ, ਬੜੇ ਬੜੇ ਵਲੀ ਸਾਧੂ ਬਣ ਗਏ। ਅੱਜ ਬਣੇ ਵੇਖ ਲਏ ਆ। ਜੇ ਕਿਸੇ ਨੂੰ ਸ਼ੱਕ ਹੈ ਤੇ ਕੱਢ ਲਓ, ਦਿਖਣੀ ਨਹੀਂ ਸਾਰੀ ਗੱਲ ਸਾਹਮਣੇ। ਆਪ ਜੀ ਨੇ ਉਹਨਾਂ ਦਾ ਬਚਨ ਸੁਣਿਆ। ਮੈਂ ਆਪਣੇ ਵੱਲੋਂ ਵੀ ਤੇ ਸੰਗਤ ਵੱਲੋਂ ਵੀ ਇਹਨਾਂ ਨੂੰ ਜੀ ਆਇਆਂ ਤੇ ਅਰਦਾਸ ਕਰਦਾ, ਸਾਰਾ ਕੁਝ ਮੰਗ ਲਓ, ਇੱਕ ਚੀਜ਼ ਨਹੀਂ ਛੱਡਣੀ, ਉਹ ਵਾ ਨਾਮਦਾਨ, ਸਿੱਖੀ ਦਾਨ। ਇਹ ਵੀ ਮੰਗਿਆ ਕਰੋ ਨਾਲ।
ਮੈਂ ਨਹੀਂ ਕਹਿੰਦਾ ਤੁਸੀਂ ਮੰਗਣੋਂ ਹਟ ਜਾਓ, ਸਾਰਾ ਕੁਝ ਮੰਗੋ, ਪਰ ਮੇਨ ਚੀਜ਼ ਕਿਉਂ ਛੱਡਣ ਡਏ ਆ? ਜਿਹਦੇ ਕੋਲੇ ਗੁਰੂ ਦਾ ਨਾਮ ਨਹੀਂ, ਗੁਰੂ ਦੀ ਸਿੱਖੀ ਨਹੀਂ, ਤੇ ਸਾਰਾ ਕੁਝ ਕਿਹੜੇ ਕੰਮ ਦਾ? ਇਹ ਤਨ ਹੋਏਗੋ ਭਸਮ ਕੀ ਢੇਰੀ। ਐਡਾ ਕੀ ਬੱਚਾ ਜੰਮਦਾ ਭੌਂਕੇ, ਐਡੇ ਕੀ ਕੁੱਜੇ 'ਚ ਪੈ ਜਾਂਦਾ, ਫਿਰ ਮਾਣ ਕਿਹੜੀ ਗੱਲ ਦਾ? ਕਿਸੇ ਨੂੰ ਇਹ ਮਾਣ ਹੈ ਵੀ ਮੈਂ ਬਲਵਾਨ ਬਹੁਤ ਹਾਂ, ਕਿਸੇ ਨੂੰ ਇਹ ਮਾਣ ਮੈਂ ਸੋਹਣਾ ਬੜਾ, ਮੇਰੇ ਤੋਂ ਪੈਸੇ ਬੜੇ। ਇਹ ਸਭ ਇਹ ਤਨ ਹੋਏਗੋ ਭਸਮ ਕੀ ਢੇਰੀ, ਕੱਖ ਵੀ ਨਹੀਂਗਾ। ਫਿਰ ਖਾਲਸਾ ਜੀ ਜਿਨ੍ਹਾਂ ਨੇ ਸਮਝ ਲਿਆ, ਉਹਨਾਂ ਤੇ ਐਦਾਂ ਕਿਰਪਾ ਹੋਈ ਹੈ ਜਿੱਦਾਂ ਤੁਸੀਂ ਵੇਖੀ ਆ। ਹੋਊਗੀ, ਕੋਈ ਸਮਝੇ ਤੇ ਸਹੀ ਉਹ ਗੱਲ ਨੂੰ, ਸਤਿਗੁਰੂ ਮਿਹਰ ਕਰਨਗੇ।